ਹੋਰ ਦਿਖਾਈਏ, ਅੱਗੇ ਪਿੰਡਾਂ 'ਚ ਭੇਡਾਂ ਆਉਂਦੀਆਂ ਹੁੰਦੀ ਤੀਆਂ, ਰੰਗ ਵੀ ਲਾਏ ਵੇ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਜੀ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰੇ ਵੀਰ ਭੈਣ ਭਰਾਵਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਜੀ। ਆਪਣੇ ਬਲੌਗਾਂ ਨੂੰ ਐਦਾਂ ਹੀ ਲਾਈਕ, ਸ਼ੇਅਰ, ਕਮੈਂਟ ਤੇ ਐਦਾਂ ਹੀ ਸਹਿਯੋਗ ਦਿੰਦੇ ਰਹੋ ਜੀ ਦਿਲ ਤੋਂ। ਤੇ ਜੇ ਆਪਾਂ ਕਿਸੇ ਵੀ ਆਪਣਾ ਕੋਈ ਵੀ ਬਲੌਗ ਹੈ, ਕੁਝ ਵੀ, ਉਹਨੂੰ ਮਨ ਤੋਂ, ਆਪਣੇ ਦਿਲ ਤੋਂ, ਰਿਸਪੈਕਟ ਨਾਲ, ਆਦਰ ਮਾਣ ਨਾਲ ਵੇਖਦੇ ਹਾਂ ਤਾਂ ਸਾਨੂੰ ਸੋਹਣੇ ਲੱਗਦੇ ਬਲੌਗ। ਕੁਛ ਵੀ ਹੈ ਜੀ, ਚਾਹੇ ਆਪਣੇ ਘਰਦਿਆਂ ਨਾਲ ਪ੍ਰੇਮ ਮੁਹੱਬਤ ਜਾਂ ਕਿਸੇ ਬਾਹਰਦਿਆਂ ਨਾਲ ਯਾਰੀ ਦੋਸਤੀ ਵਧੀਆ ਨਿਭਾਉਂਗੇ ਤਾਂ ਵਧੀਆ ਲੱਗਦਾ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਬਲੌਗਾਂ ਨੂੰ। ਹੁਣ ਸਾਤੋਂ ਹੀ ਬਲੌਗ ਨਹੀਂ ਪੈ ਰਹੇ, ਕਦੀ 2-3 ਦਿਨ ਬਾਅਦ ਪੈਂਦਾ, ਕਦੀ 5 ਦਿਨ ਬਾਅਦ। ਤੁਹਾਨੂੰ ਪਤਾ ਜੀ ਸਮੱਸਿਆ ਬਹੁਤ ਹੁੰਦੀਆਂ ਘਰਾਂ 'ਚ, ਆਮ ਵੀ ਚੱਲਦੀ ਹੁੰਦੀ ਕੋਈ ਨਾ ਕੋਈ, ਪਰ ਸਾਡੇ ਤਾਂ ਘਰ 'ਚ ਕੋਈ ਸਮੱਸਿਆ ਹੈ ਨਹੀਂ, ਪਰ ਕੋਈ ਨਾ ਫੇਰ ਵੀ ਕੋਈ ਨਾ ਕੋਈ ਨਿਕਲ ਆਉਂਦਾ ਕੁਛ ਨਾ ਕੁਛ, ਫੇਰ ਚੱਲਦੇ ਰਹਿੰਦੇ, ਜਿਹਦੇ ਕਰਕੇ ਫਿਰ ਬਲੌਗ ਲੇਟ ਹੋ ਜਾਂਦਾ। ਕੁਛ ਇਹ ਸਰਦੀਆਂ ਦੇ ਦਿਨ ਤੇ ਜੀ ਕਿਤੇ ਬਾਹਰ ਵੀ ਘੁੰਮ ਫਿਰ ਨਹੀਂ ਤੇ ਸਕਦੇ ਇੰਨੀ ਠੰਡ 'ਚ, ਕੁਛ ਬੱਚਿਆਂ ਨੂੰ ਛੁੱਟੀਆਂ ਵੀ ਤੀਆਂ, ਫਿਰ ਸਕੂਲ ਲੱਗ ਗਏ ਜੀ, ਤਾਂ ਕਰਕੇ ਥੋੜ੍ਹੀ ਪ੍ਰੋਬਲਮ ਆ ਜਾਂਦੀ ਹੈ ਜੀ। ਅਤੇ ਬਾਕੀ ਹੁਣ ਤੁਹਾਡੀ ਗੱਲਬਾਤ ਮੈਂ ਕਰਾ ਰਿਹਾ ਮਨਜੀਤ ਉਹਨਾਂ ਨਾਲ। ਅਤੇ ਆਪ ਸਾਰਿਆਂ ਨੂੰ ਪਤਾ ਵੀ ਕੱਲ੍ਹ ਨੂੰ ਬਸੰਤ ਪੰਚਮੀ ਵੀ ਹੈ, ਹੈ ਨਾ? ਅਤੇ ਬੱਚੇ ਸਾਰੇ ਪਤੰਗ ਚੜ੍ਹਾ ਰਹੇ, ਕੁਛ ਕਰ ਰਹੇ ਹੈ, ਪਰ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ, ਜਿੰਨੇ ਵੀ ਆਪਣੇ ਨਾਲ ਜੁੜੀ ਵੀਆਂ ਮੇਰੀਆਂ ਭੈਣਾਂ, ਆਪਣੇ ਬੱਚਿਆਂ ਨੂੰ ਰੋਕੋ। ਤਾਂ ਸਾਨੂੰ ਗੈਲ ਲੱਗਣਾ ਪੈਣਾ ਵੀ ਜਿਹੜੀ ਉਹ ਡੋਰ ਹੈ ਨਾ, ਡੋਰ ਜੇ ਪਤੰਗ ਟੁੱਟ ਗਿਆ ਕੁਛ ਵੀ, ਉਹਨੂੰ ਇਕੱਠੀ ਕਰਕੇ ਚੁੱਲ੍ਹੇ 'ਚ ਗੇਰੋ ਜਾਂ ਉਹਦਾ ਕੋਈ ਬੰਦੋਬਸਤ ਕਰੋ ਕਿਸੇ ਵੀ ਤਰ੍ਹਾਂ। ਹੁਣ ਅਸੀਂ ਛੱਡ ਦਿੰਦੇ ਖੇਤਾਂ 'ਚ, ਕਈ ਪੰਛੀ ਹੋ ਗਏ, ਜਿੱਕਣਾ ਮੋਰ ਹੋ ਗਏ, ਚਿੜੀਆਂ, ਘੁੱਗੀਆਂ, ਗਟਾਰਾਂ, ਇਹਨਾਂ ਦੇ ਪੈਰਾਂ 'ਚ ਫਸ ਜਾਂਦੇ, ਇਹਨਾਂ ਦੇ ਵਿਚਾਰੇ ਮਰ ਜਾਂਦੇ। ਹੁਣ ਦੇਖਿਆ ਅਸੀਂ ਇੱਕ ਦੋ ਵੀਡੀਓ, ਮੋਰ ਵੀ ਮਰੇ ਆ, ਜਾਂ ਸਭ ਤੋਂ ਬੜਾ ਨੁਕਸਾਨ ਸਾਡਾ ਖੁਦ ਹੁੰਦਾ। ਬਿਠਾਲ ਕੇ ਜਾ ਰਹੇ, ਕੋਈ ਡੋਰ ਇੱਦਾਂ ਗਿਰ ਗਈ, ਉਹ ਚੀਰ ਕੇ ਲੰਘ ਜਾਂਦੀ ਮੂੰਹ ਨੂੰ। ਇੱਕ ਦੋ ਵੀਡੀਓ ਅਸੀਂ ਵੀ ਦੇਖੀਆਂ, ਤੁਸੀਂ ਵੀ ਸਾਰਿਆਂ ਨੇ ਦੇਖੀਆਂ ਹੋਣੀਆਂ। ਇਹਨੂੰ ਤਾਂ ਹੌਲੀ ਹੌਲੀ ਬੰਦ ਕਰੋ, ਕਿਉਂਕਿ ਇਹ ਸਾਡਾ ਹੈ ਹੀ ਨਹੀਂ ਜੀ। ਹਾਂ, ਜਿਨ੍ਹਾਂ ਨੇ ਬਾਈ ਬਸੰਤ ਪੰਚਮੀ ਮਨਾਉਣੀ ਉਹ ਮਨਾਓ, ਅਤੇ ਉਹੀ ਆਪਣਾ ਝੱਲੂਗੇ ਜੀ ਆਪਣਾ ਪਾਪ ਜੋ ਵੀ ਹੁੰਦਾ। ਅਤੇ ਮੈਂ ਤਾਂ ਕਹੂੰਗਾ ਵੱਧ ਤੋਂ ਵੱਧ ਜਿੰਨੇ ਆਪਣੇ ਨਾਲ ਜੁੜੇ ਵੇ ਜੀ ਭੈਣਾਂ ਮੇਰੀਆਂ, ਆਪਣੇ ਬੱਚਿਆਂ ਨੂੰ ਰੋਕੋ। ਅਸੀਂ ਵੀ ਇਸ ਵਾਰ ਜਸਕਰਨ ਨੂੰ ਪਤੰਗ ਦਵਾ ਤੇ, ਜੇ ਚੜ੍ਹਾਉਂਦਾ ਵੀ ਹੈ ਤਾਂ ਸਾਹਮਣੇ ਖੇਤ 'ਚ ਚੜ੍ਹਾਉਂਦਾ ਹੈ ਤਾਂ ਮੈਂ ਉਹ 'ਤੇ ਖੁਦ ਪੁੱਛਦਾ, ਮਨਜੀਤ ਨੂੰ ਵੀ ਕਿਹਾ ਵਾ ਵੀ ਡੋਰ ਇਕੱਠੀ ਕਰ ਲਿਆ। ਪਹਿਲੀ ਗੱਲ ਤਾਂ ਉਹ ਪੇਚੇ ਪੂਚੇ ਜਾਂ ਕੁਛ ਇੱਦਾਂ ਦਾ ਕਰਦਾ ਹੀ ਨਹੀਂ, ਇਕੱਲਾ ਹੀ ਚੜ੍ਹਾਉਂਦਾ, ਆਪਣਾ ਇਕੱਠਾ ਕਰ ਲਿਆਂਦਾ ਜੀ ਪਤੰਗ ਵੀ ਓਪਣੀ ਆ ਨਾ ਜੀ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਤੇ ਐਤਕੀ ਮਨਜੀਤ ਵੀ ਕਹਿ ਰਹੀ ਹੈ, ਕਹਿੰਦੀ ਮੈਂ ਵੀ ਪਤੰਗ ਚੜ੍ਹਾ ਕੇ ਦੇਖਣਾ ਕਹਿੰਦੀ।
ਕਿਆ? ਪਤੰਗ ਚੜਾਣੇ ਨੂੰ? ਹਾਂ, ਮੈਂ ਤਾਂ ਸਾਰਾ ਚੜਾ ਲੂੰਗੀ। ਨਹੀਂ, ਰੋਟੀ ਪਾਣੀ ਦਾ ਨਿਬੜ ਜਾਵੇ ਸਾਰਾ ਹੋਰ।
ਜੀ ਤਾਂ ਬਸ ਉਹੀ ਕੰਮ ਕਾਰ ਨਿਬੜੀ ਜਾਵੇਂ ਜੀ। ਹਾਂ ਜੀ ਹਾਂ, ਅੱਜ ਤੁਹਾਨੂੰ ਦੱਸ ਦਈਏ ਵੀ ਤਰੀਕ ਹੈ ਜੀ 22, ਤੇ ਅੱਜ ਮੈਂ ਘਰਾਂ ਤਾਂ ਆਏ, Jaskaran ਢਿੱਲਾ ਹੋ ਗਿਆ ਤੇ ਆਪਣਾ ਉਹਨੂੰ ਦਵਾਈ ਦਵਾ ਕੇ ਲਿਆਇਆ, ਹੁਣ ਚੱਲਿਆ ਦੁਕਾਨ 'ਤੇ।
ਹੂੰ। ਨਾ ਜੇ ਇਹ ਦੂਈ ਵਾਰ ਪਵਾਉਣੇ ਦੀ ਸਲਾਹ ਹੈ?
ਨਾ, ਇਹ ਨਹੀਂ ਟੁੱਟਦਾ ਇਹ।
ਹਾਂ।
ਇਹ ਤਾਂ ਹੈ ਵੀ ਪਹਿਲਾਂ ਪੁਰਾਣਾ, ਇਹਦੇ 'ਚ ਪਾਣੀ ਜਿਹਾ ਹੋ ਗਿਆ, ਪੈ ਵੀ ਸਕਦਾ ਹੈ ਨਵਾਂ।
ਆਈ
ਦੇਖ ਕਿਆ ਹੋ ਗਿਆ ਦੇਖ।
ਇੱਕ ਮਿੰਟ, ਮੈਂ ਦੱਸ ਦਿੰਦੀ, ਆਹੀ ਗੱਲ ਜੇ ਮੈਂ ਹਰ Jaskaran ਨੇ ਕਰਤੀ ਹੁੰਦੀ ਨਾ ਐ।
ਹੂੰ ਹੂੰ ਨਾ ਉਹ ਰੱਖ ਲਓ, ਪਰ ਆਪਣੇ ਮੈਂ ਇੰਨਾ ਵਜਨ ਨਹੀਂ ਦਿਆ ਬਾਈ, ਇਹ ਸੀਸੇ ਬਾਰੇ ਗੱਲ ਕਰ ਰਹੀ ਹੈ, ਇਹਦੇ ਬਾਰੇ ਵੀ ਬਾਂਹ ਰੱਖ ਲਈ, ਮੈਂ ਇੰਨਾ ਵਜਨ ਨਹੀਂ ਦਿਆ ਵਾ, ਮੈਨੂੰ ਪਤਾ ਮੈਂ ਆਪਣੇ ਪੈਰਾਂ 'ਤੇ ਖੜ੍ਹਿਆ। ਦੇਖ ਲੈ, ਬਾਂਹ ਚੱਕ ਕੇ ਦੇਖ ਲੈ, ਲੈ ਤੇ ਗੱਲ ਇਹ ਹੈ।
ਉਹ ਤਾਂ ਉਸੀ ਦਿਨੇ ਟੋਕ ਵੱਜਣੀ ਹੈ।
ਚਲੋ ਕੋਈ ਨਹੀਂ, ਤੂੰ ਗੱਲ ਹੋਰ ਸੁਣਾ ਵੀ ਹੁਣ ਕਿਆ ਚੱਲ ਰਿਹਾ।
ਕੁਛ ਨਹੀਂ ਚੱਲਦਾ।
ਪਰ ਮੈਂ ਹੁਣ ਐਂ ਵੀ ਨਹੀਂ ਕਹਿ ਸਕਦਾ ਆਪਣੀਆਂ ਭੈਣਾਂ ਵਾਸਤੇ ਵੀ ਸ਼ੋਪਿੰਗ ਦਾ ਦੌਰ ਕਿੱਦਾਂ ਹੈ, ਐ ਨਾ ਕਹਿ ਦੇਣਾ ਚੱਲੋ ਕੱਲ੍ਹ ਨੂੰ, ਇਹ ਤਾਂ ਗੱਲੇ ਬੰਦ ਕਰੋ।
ਮੈਂ ਕਾਹਤੇ ਕਹੂੰਗੀ, ਮੈਂ ਪਾਗਲ ਜਿਹੜੀ ਮੈਂ ਹੁਣ ਬਿਨਾਂ ਮਤਲਬ ਕਰਿਆ।
ਕਈ ਵਾਰ ਯਾਦ ਹੀ ਆ ਜਾਂਦਾ ਵੀ ਕੋਈ ਕੱਪੜਾ ਲੀੜਾ ਰਿਹਾ ਵਾ।
ਹਾਂ ਹਾਂ, ਆ ਗਈ ਯਾਦ।
ਤੇ ਹਾਂਜੀ ਹਾਂ, ਦੇਖ ਲਓ, ਗੱਲ ਉਹੀ ਹੋ ਗਈ ਕਿ ਨਹੀਂ?
ਇੱਧਰ ਦੇ Jaskaran ਨੇ ਦਵਾ ਤਾਂ ਰਹੇ ਨਹੀਂ ਤੁਸੀਂ ਜੈਕਟ।
ਹਾਂ ਜੀ, ਉਹ ਤਾਂ ਮੈਂ ਦਵਾ ਦੇਣੀ, ਅੱਜ ਮੈਨੂੰ ਪੈਸੇ ਮਿਲ ਗਏ ਨਾ ਜੀ, ਮੈਂ ਅੱਜ ਕੱਲ੍ਹ ਨੂੰ ਦਵਾ ਦੂੰਗਾ, ਕੋਈ ਚੱਕਰ ਨਹੀਂ। ਬਾਕੀ ਜੀ ਐਂ ਕਹਿ ਰਹੇ, ਕਹਿੰਦੇ ਵੀ ਮੀਂਹ ਪੈਣਾ ਅੱਗੇ ਤੇ ਜੀ 24, 25, 26 ਦਾ ਦੱਸਿਆ ਵਾ ਵੀ ਮੀਂਹ ਹਨੇਰੀ ਮੀਂਹ ਵੀ ਪਊਗਾ ਫੁੱਲ 100%, ਗੂਗਲ ਦੱਸ ਰਿਹਾ ਜੀ ਬਾਬਾ। ਤਾਂ ਕਰਕੇ ਜੀ ਸਾਡਾ ਇੱਕ ਆਪਣੇ ਘਰਾਂ 'ਚ ਸ੍ਰੀ ਅਖੰਡ ਪਾਠ ਸਾਹਿਬ ਵੀ ਆ ਗਿਆ ਅਤੇ 3 ਦਿਨਾਂ ਦਾ ਹੈ ਨਾ, ਤਿੰਨ ਰੋਜ਼ਾਂ ਦਾ ਜੀ। ਅਤੇ ਉਸ ਤੋਂ ਬਾਅਦ ਆਉਣਾ ਜੀ 5-6 ਤਰੀਕ, ਮੈਨੂੰ ਲੱਗਦਾ ਅਗਲੇ ਮਹੀਨੇ 'ਚ 6-7 ਦਾ ਫਰਵਰੀ ਦਾ, 5-6 ਤਰੀਕ ਦਾ ਆਪਣੇ ਸਰਬ ਸਾਂਝਾ ਸਾਲ ਦਾ ਸਾਲ ਬਾਅਦ ਕਰਾਉਂਦੇ ਸਾਰਾ ਨਗਰ ਆਪਣਾ ਇਕੱਠਾ ਹੋ ਕੇ ਪਿੰਡ, ਅਤੇ ਉਹ ਅਖੰਡ ਪਾਠ ਸਰਬ ਸਾਂਝਾ ਹੁੰਦਾ ਜੀ।
ਫਰਵਰੀ ਦੀ 5-6 ਤਰੀਕ ਨੂੰ ਗੁਰਦੁਆਰਾ ਸਾਹਿਬ 'ਚ।
ਅਤੇ ਆਪਣੇ ਪਿੰਡ ਦੇ ਬੱਚਿਆਂ ਲਈ, ਡੰਗਰਾਂ ਲਈ, ਸੁੱਖ ਸ਼ਾਂਤੀ ਲਈ ਉਹ ਕਰਾਉਂਦੇ ਆ ਜੀ।
ਪਰ ਹੁਣ ਇੱਕ ਗੱਲ ਹੈ,
ਉਹ ਹੋਣਾ ਜੀ 6, 7, 8 ਦਾ ਹੋਇਆ ਸ਼ਾਇਦ, ਜਾਂ 5, 6, 7 ਦਾ।
6, 7, 8 ਦਾ। ਜਿਸ ਤਰ੍ਹਾਂ ਮੈਂ ਕਿਹਾ, ਜਿਹੜੇ ਹਿਸਾਬ ਨਾਲ ਇੰਨੀ ਤਿੱਖੀ ਧੁੱਪ ਨਿਕਲਦੀ ਨਾ, ਜਾਂ ਬੈਠਦੇ ਫਿਰ ਧੁੱਪ 'ਚ ਬੈਠ ਵੀ ਨਹੀਂ ਹੁੰਦਾ।
ਇਹਦਾ ਫਰਕ ਕਿਆ ਹੋਣਾ ਹੈ, ਹੁਣ 3-4 ਦਿਨ ਤੋਂ ਮੌਸਮ ਐਨ ਖੁੱਲ੍ਹਿਆ ਵਾ ਜੀ, ਐਨ ਧੁੱਪ ਹੈ, ਸਭ ਕੁਛ ਹੈ, ਇਹਦੇ ਕਰਕੇ ਹੀ ਬਣਨਾ ਜੀ ਬੱਦਲ, ਫਿਰ ਮੀਂਹ ਪੈ ਸਕਦਾ, ਪੈ ਸਕਦਾ।
ਮੀਂਹ ਤਾਂ ਦੱਸਿਆ ਹੋਇਆ, ਕਹਿੰਦੇ ਹਨੇਰੀ ਮੀਂਹ ਹਵਾ।
ਬਾਕੀ ਜੀ ਜਿੰਨੇ ਮੈਂ ਨਾ ਇੱਕ 2 ਕੁ ਮਿੰਟ ਦਾ ਬਲੌਗ ਦਊਂਗਾ ਜੀ ਅੱਗੇ, ਸਾਡੇ ਪਿੰਡਾਂ 'ਚ ਨਾ ਇਹ ਸਰਦੀਆਂ ਦੇ ਵਿੱਚ ਧੁੰਦਾਂ 'ਚ ਵੀ ਮੈਂ ਦੇਖਿਆ, ਜਦੋਂ ਅਸੀਂ ਬਚਪਨ ਆਪਣਾ ਹੰਢਾਇਆ ਏ, ਤਾਂ ਆਮ ਕਰਕੇ ਗੱਡੀਆਂ ਵਾਲੇ ਬਹਿ ਜਾਂਦੇ ਤੇ 4, 7-7, 15-15 ਦਿਨ, ਮਹੀਨਾ ਮਹੀਨਾ, ਹਾਂਜੀ, ਮਹੀਨਾ ਸਾਡੇ ਪਿੰਡ 'ਚ ਲਾ ਦੇਣਾ, ਮਹੀਨਾ ਅਗਲੇ ਪਿੰਡ 'ਚ ਐਂ। ਫਿਰ ਇੱਕ ਉਹ ਵੀ ਆਉਂਦੇ ਤੇ ਭੇਡਾਂ ਜਿਹੀਆਂ ਲੈ ਕੇ ਜੀ, ਇੱਜੜ ਜਿੱਕਣਾ ਉਹਦੇ 'ਚ ਆਪਣਾ 2-3 ਬੰਦੇ ਹੁੰਦੇ, ਕਾਫੀ ਭੇਡਾਂ ਹੁੰਦੀਆਂ ਜੀ, ਤਾਂ ਦੋ ਦੋ ਟੋਲੇ ਵੀ ਹੋ ਜਾਂਦੇ ਤੇ ਇੱਕ ਜਗ੍ਹਾ ਬਿਠਾਲਦੇ ਤੇ, ਪਰ ਉਹਨਾਂ ਆਪਣੀਆਂ ਭੇਡੂਆਂ ਦਾ ਰੰਗ ਜੇ ਲਾਏ ਵੇ ਹੁੰਦੇ, ਕਿਸੇ ਨਾਲ ਲਾਲ, ਕਿਸੇ ਨਾਲ ਪੀਲਾ। ਅੱਜ ਉਹ ਇੱਜੜ ਲੰਘਿਆ ਆਪਣੇ ਉਰੇ ਨੂੰ, ਮੈਨੂੰ ਆਪਣਾ ਬਚਪਨ ਯਾਦ ਆ ਗਿਆ ਵੀ ਇਹ ਸਾਡੇ ਘਰਾਂ ਪਰਲੀ ਸਾਈਡ ਸਾਡਾ ਘਰ ਹੁੰਦਾ ਤਾਂ ਉਹਦੇ ਨਾਲੇ ਖੁੱਲ੍ਹੀ ਜਗ੍ਹਾ ਤੀ। ਜਿੱਕਣਾ ਕਿਸੇ ਵੀ ਪਿੰਡਾਂ 'ਚ ਦੇਖਿਓ ਕਿਤੇ ਬਾਹਰ ਫਿਰਮੀ ਨਾਲ ਖੁੱਲ੍ਹੀ ਜਗ੍ਹਾ ਪਈ ਹੈ ਜਾਂ ਆਪਣੇ ਪਿੰਡਾਂ ਦੇ ਵਿੱਚ, ਤਾਂ ਉਹ ਉੱਥੇ ਸ਼ਾਮ ਨੂੰ ਅਟਕੇ ਕਰਦੇ ਤੇ ਰਾਤ ਕੱਟੇ ਕਰਦੇ ਤੇ।
ਆ ਗਈ ਤਨਵੀਰ। ਉਹ ਕਤ ਨਹੀਂ ਲਿਆ ਜੱਲੇ ਆ ਉਹਨੂੰ ਕਹਿ ਆਇਆ ਤੈਨੂੰ ਟਰੈਕਟਰ ਦੇ ਮੈਂ ਆਇਆ ਤੇਰਾ ਖੇਲਣੇ ਦਾ ਖਿਡੌਣਾ ਦੇਵਾਂ
ਜਾਂ ਲਿਆ ਲੈ ਨਾਲੇ ਉਹਨੂੰ ਟਰੈਕਟਰ ਦੇ ਦੀ। ਹਾਂ ਹਾਂ, ਜਾਂ ਲਿਆ ਉਹਨੂੰ। ਅਤੇ ਆਪਣੀ Sister ਆਈ ਵੀ ਹੈ ਜੀ, ਉਹਦੀ ਛੋਟੀ ਜਿਹੀ ਗੁੱਡੀਆ ਤੁਸੀਂ ਬਲੌਗਾਂ 'ਚ ਪਹਿਲਾਂ ਦੇਖੀ ਹੈ ਜੀ।
ਤੈਨੂੰ ਪਹਿਲਾਂ ਵੀ ਤਾਂ ਕਿਹਾ ਤਾਂ ਮੈਂ।
ਕਿਆ ਨਾਮ ਉਹਦਾ?
ਤਨਵੀਰ।
ਤਨਵੀਰ।
ਉਹ ਤਾਂ ਹਰਸ਼ਵੀਰ ਕਹਿੰਦੇ ਉਹਨਾਂ ਨੇ।
ਦੋ ਨਾਮ ਹੈ ਜੀ ਸਾਡੀ ਗੁੜੀਆ ਦੇ, ਭਾਣਜੀ ਦੇ, ਇੱਕ ਤਨਵੀਰ ਹੈ,
ਨਾ, ਇੱਕ ਨਾਨਕਿਆਂ ਦਾ, ਇੱਕ ਦਾਦਕਿਆਂ ਦਾ।
ਹਾਂ, ਇੱਕ ਨਾਨਕਿਆਂ ਦਾ, ਇੱਕ ਦਾਦਕਿਆਂ ਦਾ ਜੀ। ਦੇਖ ਲਓ ਜੀ।
ਨਾਨਕਿਆਂ 'ਚ ਤਨਵੀਰ ਕਹਿੰਦੇ ਆ, ਦਾਦਕਿਆਂ 'ਚ ਹਰਸ਼ਵੀਰ ਕਹਿੰਦੇ ਆ।
ਇੱਕ ਦਿਨ ਮੈਂ ਆਪ ਕਨਫਿਊਜ਼ ਜਾ ਹੋਇਆ, ਉੱਥੇ ਨੂੰ ਹੋਰੇ ਲਵੈ, ਉਰੇ ਨੂੰ ਹੋਰੇ ਲੈ ਰਹੇ। ਮੈਂ ਇਹ ਕਿਆ ਗੱਲ ਹੋਈ? ਮੈਂ ਕੱਚਾ ਨੂੰ ਤਾਂ ਮੰਨਿਆ ਵੀ ਚੱਲ ਆਹ ਰੱਖ ਲਿਆ ਹੈ ਨਾ ਜੀ, ਇੱਕ ਪੱਕਾ ਨੇਮ, ਪਰ ਦੋਏ ਪੱਕੇ ਨੇਮ ਹੈ ਜੀ, ਹਰਸ਼ਵੀਰ, ਤਨਵੀਰ।
ਹਾਂ ਹਾਂ,
ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਮਿਲਦੇ ਬਾਅਦ ਵਿੱਚ।
ਆਪਣਾ ਨਾਮ ਰੱਖਣਾ ਵੀ ਚੱਲ ਇੱਧਰ ਤੇ ਵੀ ਹਾਂ ਵੀ ਮਾਮਿਆਂ ਮਾਮੀਆਂ ਨੇ ਰੱਖਣਾ ਕੁਛ ਵੀ। ਫਿਰ ਇਹਨਾਂ ਨੇ ਹਰਦੀਪ ਉਹਨਾਂ ਨੇ ਲਾਡੀ ਨੇ ਮੈਨੂੰ ਲੱਗਦੀ ਤਨਵੀਰ ਰੱਖਿਆ ਤਾਂ ਉਹਨਾਂ ਨੇ ਉੱਧਰ ਉਹਨਾਂ ਦੀ ਬੂਆ ਨਹਿਰਾ ਨੇ ਹਰਸ਼ਵੀਰ ਰੱਖ ਤਿਆ।
ਵੀ ਜਣਾ ਦੋ ਅੱਖਰ ਨਿਕਲੇ ਹੋਣੇ, ਹਾਹਾ ਜਾਂ ਤੱਤਾ ਹਨਾ, ਤਾਂ ਨਾਮ ਤਾਂ ਜਿਹੜਾ ਮਰਜ਼ੀ, ਜਿਹੜਾ ਮਾਪਿਆਂ ਨੇ ਰੱਖ ਤੇ ਉਹੀ ਚੱਲਣਾ ਜੀ, ਹੈ ਕਿ ਨਹੀਂ? ਪਰ ਇਹਦੇ ਦੋ ਨਾਮ ਤਾਂ ਚੱਲਣੇ ਨਹੀਂ, ਇੱਕੇ ਚੱਲਣਾ।
ਪਰ ਇੱਕ ਮਿੰਟ, ਚੱਲ ਤਾਂ ਉਹੀ ਗਿਆ। ਹੁਣ ਅਸੀਂ ਸਾਰੇ ਤਨਵੀਰ ਕਹਿੰਦੇ ਆ ਇੱਧਰ ਨਾਨਕਿਆਂ ਵਿੱਚ, ਉੱਧਰ ਦਾਦਕਿਆਂ 'ਚ ਸਾਰੇ ਹਰਸ਼ਵੀਰ ਕਹਿੰਦੇ ਆ।
ਪਰ ਚੱਲਣਾ ਹੁਣ ਮੈਨੂੰ ਲੱਗਦਾ ਹਰਸ਼ਵੀਰ ਹੈ।
ਕੁੜੀ ਨੂੰ ਕਹਿਣਾ ਭਾਈ ਇੱਕ ਮਿੰਟ, ਚੱਲਣਾ ਤਾਂ ਹਰਸ਼ਵੀਰ ਸ਼ਾਇਦ ਮੈਨੂੰ ਲੱਗਦੀ ਉਹੀ ਕਰਿਆ ਵਾ ਇਹਨਾਂ ਨੇ। ਪਰ ਮਤਲਬ ਕਿ ਹੁਣ ਤਾਂ ਤਨਵੀਰ ਨੂੰ ਵੀ ਸਮਝਣਾ ਪੈਣਾ ਭਾਈ, ਮੈਨੂੰ ਨਾ ਦਾਦਕਿਆਂ 'ਚ ਹਰਸ਼ਵੀਰ, ਨਾਨਕਿਆਂ 'ਚ।
ਮੈਨੂੰ ਗੁੜੀਆ ਉਦਾਸ ਲੱਗਦੀ। ਉਹ ਦੇਖੋ ਮੈਂ ਕਿਆ ਲਿਆਇਆ ਆਪਣੇ ਪੁੱਤ ਵਾਸਤੇ, ਟਰੈਕਟਰ। ਦੇਖਤਾ ਪੁੱਤੇ, ਕਿਆ ਗੱਲ, ਮੇਰਾ ਪੁੱਤ ਅੱਜ ਰੋਂਦਾ ਜਿਹਾ ਲੱਗਦਾ ਮੈਨੂੰ।
ਕਿਹਦਾ ਇਹ ਤਨਵੀਰ?
ਹੈਂ? ਕਿਹਦਾ ਦੱਸੀ ਪੁੱਤ?
ਕਿਹਦਾ?
ਕਿਹਦਾ?
ਕਹਿੰਦੇ ਮੇਰਾ, ਕਹਿੰਦੇ ਮੇਰਾ।
ਨਹੀਂ, ਕਰਨ ਦਾ। ਅਜੇ ਨਹੀਂ ਖੋਲੀ, ਨਹੀਂ ਉੱਕਣਾ ਹਨਾ। ਸੌਂ ਸੂੰ ਕਾ ਉੱਠੀ ਐ?
ਨਹੀਂ।
ਖੋਲ ਕੇ ਦਿਖਾ ਇਹਨੂੰ, ਲਿਆ ਉਹਨਾਂ ਨੂੰ।
ਤੈਨੂੰ ਕਾ ਹੋ ਗਿਆ?
ਥੱਲੇ ਛੱਡਣਾ।
ਹਾਂ, ਮੰਮਾ ਕੋਲ ਜਾਣਾ। ਅਜੇ ਕੱਲ ਆਈ ਹੈ ਨਾ ਜੀ ਰਾਤ, ਹੁਣ ਅੱਜ ਸ਼ਾਮ ਤੇ ਬਾਅਦ ਅੱਜ ਕਰਨ ਗਿਆ ਰਹਿ ਗਈ ਨਾ ਘੰਟਾ ਕੁ ਬਾਅਦ ਦੇਖੀ ਫਿਰ ਉਰੇ ਤੇ ਨਹੀਂ ਜਾਣਾ ਹੈ ਨਾ, ਹਨਾ ਮਨਜੀਤ?
ਨਾ, ਮੇਰੇ ਗਲੇ ਭੇਤ ਪਾ ਲੈਣਾ।
ਖੋਲ ਇੱਧਰ ਨੂੰ ਕਰਕੇ ਖੋਲ ਲੈ, ਤੇਰੇ ਪਤਾ ਗੱਠੇ ਨਹੀਂ ਖੁੱਲ ਰਹੀ ਆ ਪਈ ਦੇਖ। ਐ ਨਾ ਖਿੱਚ, ਤੂੰ ਗਲਤ ਖਿੱਚ ਰਹੀ ਐ।
ਤੇਰਾ ਟਰੈਕਟਰ ਹੈ।
ਤੇ ਲੈ ਕੇ ਪਤਾ ਕੌਣ ਆਇਆ ਤਾ ਪੁੱਤ? ਮੈਂ ਤੇਰੇ ਵਾਸਤੇ ਮੈਂ ਲੈ ਕੇ ਆਇਆ ਸੀ। ਹੈਂ, ਕੌਣ ਲੈ ਕੇ ਆਇਆ ਤਾ? ਮਾਮੂ।
ਕਹਿੰਦੇ ਮਾਮੂ।
ਕਹਿ ਦੇ ਪੁੱਤ। ਆ ਸਾਡੀ ਤਿਤਲੀ ਦੇਖ ਲਓ ਅੱਜ, ਇਹ ਤਿਤਲੀ ਅੱਜ ਅਜੇ ਖੁੱਲੀ ਨਹੀਂ ਕਿਉਂਕਿ ਰਾਤ ਇਹ ਆਈ ਹੈ, ਅਜੇ ਸਾਡੇ ਕੋਲ ਭੇਤ ਨਹੀਂ ਪਾਇਆ ਇਹਨੇ। ਇਹ ਦੇਖੋ, ਇੱਧਰ ਨੂੰ ਦਿਖਾਇਓ ਪੁੱਤ। ਉਹ ਆ ਤਾਂ ਟਰੈਕਟਰ ਮੈਨੂੰ ਦੇ ਦੇ, ਟਰਾਲੀ ਵੀ ਹੈ ਗੈਲ। ਮੈਂ ਕਹੀ ਗਿਆ 6 ਟਾਇਰ ਆ ਇਹਨੂੰ, ਕੱਲੇ ਟਰੈਕਟਰ ਨੂੰ ਟਰਾਲੀ ਹੋਣੀ ਥੱਲੇ ਲਾਈ ਵੀ ਹੈ ਨਾ।
ਅੱਛਾ ਐ ਕਰ ਲੈ, ਫੜ।
ਹਾਂ।
ਫੜੀ।
ਫੜੀ।
ਫੜ ਲੈ, ਲੈ ਲੈ, ਇਹਨੂੰ ਥੱਲੇ ਛੱਡ ਦੋ। ਹਾਂ, ਦੋਏ ਹੱਥ, ਦੋਏ ਹੱਥ, ਦੋਏ ਹੱਥ ਦੇ ਦੇ, ਦੋਏ ਹੱਥ। ਕੱਪੜੇ ਸਹੀ ਕਰੋ ਇਹਦੇ।
ਆ ਚੱਪਲ ਸਿੱਧੀ ਪਾ ਪਹਿਲਾਂ।
ਮੇਰਾ ਪੁੱਤ ਖੇਲੂਗਾ।
ਆਹ ਨਾ ਐ ਕਹਿੰਦੇ ਤਾਂ ਮਾਮੂ ਜੀ thank you ਕਹੀਂ।
ਕਹਿੰਦੇ ਮਾਮੂ thank you.
ਕਹੀਂ ਪੁੱਤ, ਕਹਿ ਦੇ, ਉਹ ਕਹਿ ਦੇ ਬਾਈ। ਕਿਆ ਕਹੂਗਾ ਮੈਨੂੰ?
ਕਹੇ thank you, thank you ਕਹਿੰਦੇ।
ਕਹਿ ਦੇ।
ਅਜੇ ਨਹੀਂ, ਅਜੇ ਤਾਂ ਰਾਤ ਆਈ ਹੈ ਨਾ, ਹੁਣ ਅੱਜ ਹੌਲੀ ਹੌਲੀ।
ਇਹ ਤਾਂ ਲੱਗੇ ਹੋ ਗਈਆਂ।
ਕਿਹੜਾ ਟਰੈਕਟਰ ਆ?
ਹੈਂ? ਨਾਨਕਿਆਂ 'ਚ ਜੀ ਨਹੀਂ ਲਾਉਂਦੇ ਇਹਨਾਂ ਨੂੰ, ਜ਼ਿਆਦਾ ਦਾਦੀਆਂ ਹੀ ਪਿਆਰੀਆਂ ਹੋ ਗਈਆਂ।
ਲੈ।
ਹਾਂ।
ਉੱਥੇ ਹੀ ਦਾਦੀ ਕੋਲ ਹੈ। ਇੱਕ ਹੋਰ ਵੀ ਗੱਲ ਹੋਈ, ਨਵਾਂ ਟਰੈਕਟਰ ਲਿਆ ਫਾਰਮ ਟਰੈਕ 45 ਹੈ ਨਾ, ਖਨੀ 60। ਇਹ ਕਹਿੰਦੀ ਮੈਨੂੰ ਨਵਾਂ ਲਿਆਣ ਕੇ ਦਿਓ, ਇਹੋ ਜਿਹੀ ਲਿਆਣ ਕੇ ਦਿਓ ਹਨੀ, ਨਹੀਂ ਉਹਦੇ ਪਤੇ ਉਤਰਦੀ ਨਹੀਂ ਤੀ ਹਨਾ। ਚਲਾ ਕੇ ਦਿਖਾਊਗੀ, ਦੇ ਦੇ ਬਾਈ, ਦੇ ਦੇ।
ਚਲਾ ਕੇ ਦਿਖਾ ਦੇ, ਚਲਾ ਕੇ ਦਿਖਾ ਦੇ।
ਟਰਾਲੀ ਪਾ ਲਓ ਪੁੱਤ।
ਟਰੈਕਟਰ ਚਲਾ ਕੇ ਦਿਖਾ ਦੇ।
ਟਰਾਲੀ ਵੀ ਪਾ ਲੈ, ਪਾਊਗੀ ਹੁਣ ਦੇਖੀ, ਚਲਾ ਕੇ ਦਿਖਾਊਗੀ ਸਾਨੂੰ।
ਅਰੇ ਖੁੱਲੂਗੀ ਹੌਲੀ ਹੌਲੀ। ਤੇ ਉਧਰ ਸੰਦੀਪ ਦੀ ਕੁੜੀ ਹੈ, ਉਹ ਵੀ ਜ਼ਿਆਦਾ ਆਪਣੇ ਦਾਦਕੀ ਹੀ ਲਾਉਂਦੀ ਹੈ।
ਅੱਛਾ।
ਦੇਖਿਓ ਤਿਤਲੀ।
ਉਹ ਦੇਖੋ ਉੱਧਰ।
ਸਾਡੀ ਤਿਤਲੀ, ਹੱਥ ਨੀਚੇ ਕਰੋ, ਹੱਥ ਨੀਚੇ, ਹੱਥ ਨੀਚੇ। ਅੱਛਾ, ਮਿੱਟੀ ਪੈ ਗਈ। ਬਾਲ ਪਿਆ ਹੋਣਾ ਕੋਈ, ਬਾਲ ਕਰੀਂ ਇਹਦੇ ਸਾਈਡ ਪਰ, ਬਾਲ ਬਹੁਤ ਬਰੀਕ ਹੈ ਇਹਦੇ।
ਦਿਖਾ, ਅੱਖ ਖੋਲ ਕੇ ਦਿਖਾ।
ਦਿਖਾ ਤਾਂ, ਬਾਲ ਹੈ।
ਮੇਰੇ ਕੋਲ ਨਹੀਂ।
ਮਿੱਟੀ ਪੈ ਗਈ। ਚਲੋ ਬਾਈ, ਮੈਂ ਤਾਂ ਟਰੈਕਟਰ ਲੈ ਕੇ ਚੱਲਿਆ।
ਆ ਚੱਲਿਆ ਮਾਮੂ ਟਰੈਕਟਰ।
ਚੱਲਿਆ ਮੈਂ ਬਾਈ ਟਰੈਕਟਰ ਲੈ ਕੇ।
ਕਹਿੰਦਾ ਤੈਨੂੰ ਹੈ ਨਹੀਂ।
ਟਰੈਕਟਰ ਦੇਖਿਓ ਜੀ।
ਲੈਣਾ ਹੈ।
ਸੋਹਣਾ, ਦੱਸਿਓ ਜੀ ਕਮੈਂਟ ਕਰਕੇ ਸਾਡੀ ਗੁੜੀਆ ਦਾ ਖਿਡੌਣਾ ਠੀਕ ਹੈ ਜੀ। ਉਹ ਮੁੜਦਾ ਵੀ ਹੈ ਲੱਗਦਾ ਮਨਜੀਤ, ਮੁੜਦਾ ਏ।
ਕੀ ਹੋ ਗਿਆ?
ਐਂ ਕਰ, ਕਰ ਨਾ। ਅੱਖ ਮਾ?
ਤਾਂ ਮਿੱਟੀ ਪੈ ਗਈ।
ਦੇ ਇਹਦੀ ਅੱਖ ਮਾ ਦੇਖ, ਮੈਨੂੰ ਨੀ ਦਿਖਾ ਰਹੀ ਹਜੇ।
ਹੱਥ ਚੱਕ ਕੇ ਦੇਖੋ, ਉਹ ਦਿਖਾ ਦਿਓ ਪੁੱਤ, ਕੱਢ ਦੂਗਾ। ਬਾਲ ਬੂਲ ਤਾਂ ਨਹੀਂ ਕੋਈ?
ਉਰੇ, ਉਰੇ।
ਮਲ ਨਾ ਪੁੱਤ, ਅੱਖ ਮਲ ਨਾ, ਹੱਥ ਨਾ ਲਗਾਓ।
ਐ ਕਰੀ, ਐ ਥੱਲੇ ਨੂੰ ਕਰ ਦੇ, ਥੱਲੇ ਨੂੰ ਅੱਖ ਕਰ ਦੇ।
ਬਾਲ ਲੱਗ ਰਿਹਾ ਕੋਈ ਅੰਦਰ, ਐ ਖਿੱਚ ਕੇ ਬਾਹਰ ਝਾੜ ਵੀ ਲੈ ਆਪਣੇ ਹੱਥ। ਦੇਖ ਲਓ ਜੀ, ਛੋਟੀ ਜਿਹੀ ਗੁੜੀਆ ਨੇ ਦੋਏ ਤਿੰਨੇ।
ਹੁਣ ਆਹ ਤੇਰਾ ਟਰੈਕਟਰ। ਖੇਲ ਲੈ ਨਾਲ।
ਮੈਨੂੰ ਲੱਗਦਾ ਚੱਪਲ ਫੇਰ ਪੁੱਠੀ ਹੋ ਗਈ।
ਖੇਲ ਲੈ ਹੁਣ ਤਾਂ, ਖੇਲ ਲੈ।
ਪਰ ਦੂਏ ਪਾਸੇ ਨੂੰ ਪਾਣੇ ਕਰਕੇ ਟੇਢੀ ਜਿਹੀ ਲੱਗ ਰਹੀ ਹੈ ਨਾ। ਤਾੜੀਆਂ, ਤਾੜੀਆਂ ਬਈ। ਨੱਚ ਕੇ ਦਿਖਾਊਗੀ ਹੁਣ, ਐ ਭੰਗੜਾ ਪਾਊਗੀ।
ਆ ਕੇ ਲਾਇਆ ਵਾ ਤਾਂ ਹੱਥਾਂ 'ਤੇ?
ਹੱਥਾਂ ਨੂੰ ਕਾ ਲਾਇਆ ਵਾ ਪੁੱਤ ਨਾ ਬਈ?
ਕਿਆ ਲਾਇਆ ਨਾ, ਆ ਕੇ ਲਾਈ, ਆਹ ਕੇ ਲਾਇਆ ਤਾਂ ਉਰੇ, ਇਹ ਨੌਹਾਂ ਪਰ ਕਿਆ ਲਾਇਆ ਤਾਂ?
ਕਲੇ ਆ ਨਾ, ਕਲੇ ਲਾਈ ਵੀ ਹੈ ਨਾ।
ਦੇਖ ਲਓ।
ਨਹੁੰ ਪਾਲਸ਼ ਹੈ।
ਨਹੁੰ ਪਾਲਸ਼ ਹੈ ਪੁੱਤ, ਇਹ ਤਿਤਲੀ।
ਹਜੇ ਨਹੀਂ ਖੁੱਲਦੀ ਹੈਗੀ।
ਉਹ ਤਾਂ ਲੈ ਲੈ, ਉਹ ਨਾਲ ਖੇਲ ਲੈ।
ਹੁਣ ਕਰਕੇ ਜਾਣਾ
ਬਾ ਮੈਂ ਚੱਲਿਆ ਹੁਣ।
ਚਲਾ ਕੇ ਦਿਖਾਈ ਟਰੈਕਟਰ।
ਹੁਣ ਜਾਣਾ।
ਕਿਆ ਇਹਦਾ ਖਾਸਾ ਪੱਕਿਆ ਵਾ ਜਸਕਰਨ ਦਾ ਗਲ?
ਚੈੱਕ ਕਰਿਆ ਇਹਨੇ, ਦਿਖਾਇਆ, ਦੇਖਿਆ ਤਾਂ ਪੁੱਤ?
ਹਾਂ।
ਇੱਕ ਤਾਂ ਇਹਨੇ ਦੱਸਿਆ।
ਦਵਾਈ ਲੈ ਲੈ, ਚੱਲਦੇ ਹੋ।
ਹਾਂ, ਖੁਰਾਕ ਹੈ, ਇਹਦੇ ਕੋਲੇ ਹੈ ਦਵਾਈ। ਐਂ ਕਰੀਂ ਪੁੱਤ।
ਇੱਕ ਵਾਰ ਚਲਾ ਕੇ ਦਿਖਾ।
ਕਰਨ, ਹੁਣ ਇਹ ਨਾ ਉਰੇ ਨਹੀਂ ਖੇਲਣਾ, ਉੱਧਰ ਬਾੜੇ 'ਚ ਲੈ ਜੀਂ, ਉੱਧਰ ਖੇਲੂਗੀ ਮਿੱਟੀ ਭਰ ਕੇ, ਹਨਾ?
ਦੇ ਦੇ, ਦਵਾਈ ਦੇ ਦੇਵਾਂ।
ਹਰਸ਼ਵੀਰ।
ਠੀਕ ਹੋਣਾ ਹੈ।
ਇਹ ਹਰਸ਼ ਨਹੀਂ ਭਾਈ, ਤਰਨਵੀਰ ਹੈ, ਤਰਨੀ ਹੈ।
क्या नाम है तेरा?
ਨਾਮ ਕੀ ਹੈ ਤੇਰਾ? ਤੈਨੂੰ ਹੱਥ ਦੱਸ ਦੇ।
ਦੱਸ ਦੇ। क्या नाम है?
क्या नाम है ਤੇਰਾ ਪੁੱਤ?
ਤੇਰੇ ਹਰਸ਼ਵੀਰ ਕੌਰ।
ਕਹਿ ਹਰਸ਼ਵੀਰ। क्या है? ਹਰਸ਼ ਵਿੱਚ ਕੌਰ। ਕਿਆ ਕਿਆ ਹੈ? ਇੱਕ ਵਾਰ।
ਹਰਸ਼ਵੀਰ ਕੌਰ।
ਦੱਸੀ ਪੁੱਤ, ਇੱਕ ਵਾਰ ਦੱਸ ਦੋ। ਹੱਥ ਚੱਕੋ, ਹੱਥ। ਹਰਸ਼ ਵਿੱਚ ਕੌਰ।
ਹਰਸ਼ਵੀਰ?
ਨਹੀਂ, ਤਨਵੀਰ ਹੈ। ਹੈਂ? ਤਨਵੀਰ ਹੈ? ਹਾਂ, ਇੱਕ ਦੇਖ ਲਓ ਜੀ, ਕੱਪੜੇ ਹੈ ਨਾ ਜਿਹੜੇ, ਆ ਗੁੱਡਾ ਵੀ ਲੱਗਿਆ ਵਾ ਬਈ, ਕਿੰਨਾ ਸੋਹਣਾ। ਤੇ ਉੱਕਣਾ ਦੇ ਹੀ ਬਈ ਸੈੱਟ ਪੂਰਾ ਪਾਇਆ ਵਾ ਸਾਡੀ ਗੁੜੀਆ ਨੇ, ਹੈ ਨਾ? ਹਾਂ, ਇਹ ਦੇਖਿਓ ਜੀ, ਦੇਖਿਓ ਸਾਡੀ ਗੁੜੀਆ ਦੇ। ਹਾਂ, ਦੇਖ ਲਓ ਜੀ।
ਮੰਮਾ ਨੇ ਕਰੀਆਂ?
ਅੱਛਾ।
ਹੈਂ, ਮੈਂ ਵੀ ਕਰਾਣੀ ਤੀ।
ਸਾਡੇ ਕਰਨ ਦਾ ਵੀ ਕਰਾ ਦੀਂ ਕਹਿ ਕੇ, ਹੈ ਨਾ?
ਕਰ ਦੂਗੀ ਮੰਮਾ ਮੇਰੀਆਂ ਵੀ।
ਕਰਦੀ ਨਹੀਂ। ਅੱਛਾ, ਤੇਰੀ ਹੀ ਕਰਦੀ ਹੈ, ਹੈਂ?
ਆ ਕਿਹਦਾ ਟਰੈਕਟਰ ਹੈ? ਟਰੈਕਟਰ ਕਿਹਦਾ?
ਇਹ ਟਰੈਕਟਰ ਮਾਮੀ ਲੈ ਕੇ ਆਈ ਹੈ ਹਰਸ਼ਵੀਰ ਸਕੋਰ ਕੋਲ।
ਹਰਸ਼ਵੀਰ ਕੌਰ ਕਹਿੰਦੀ।
ਹਰਸ਼ਵੀਰ ਸਕੋਰ।
ਐ ਦੱਸ ਦੇ ਤਨਵੀਰ, ਆ ਕਿਹਦਾ ਟਰੈਕਟਰ ਹੈ? ਕਿਹਦਾ ਆ? ਕਹਿੰਦੇ ਮੇਰਾ, ਕਿ ਮੇਰਾ। ਹੁਣ ਚਲਾ ਕੇ ਦਿਖਾਈ ਇੱਕ ਵਾਰ।
ਕਿਹਦਾ ਏ? ਚਲਾ ਦੇ, ਚਲਾ ਲੈ।
ਚਲਾ ਕੇ।
ਤਿੰਨੇ ਪੱਟੀਆਂ ਤੀਆਂ।
ਪਤਾ ਨਹੀਂ। ਆ ਕਰਨ ਦੀ ਦਵਾਈ ਹੈ ਜੀ, ਇਹਨੂੰ ਦਵਾਈ ਦੇ ਦਈਏ।
ਐਵੇਂ ਚਲਾ, ਐਵੇਂ ਨੀ, ਐਵੇਂ ਨੀ।
ਹੈਂ, ਆਹਾ, ਭੱਜ ਲਿਆ। ਚੱਕ ਵੀ ਲਿਆ ਉਹਨੂੰ। ਮੋੜ ਲਿਆ, ਮੋੜ ਲਿਆ। ਮੁੜਦਾ ਵੀ ਹੈ, ਮੁੜਦਾ ਵੀ ਹੈ ਪੁੱਤ, ਮੁੜਦਾ ਏ, ਮੁੜਦਾ ਏ। ਹਾਂ, ਹਾਂ, ਇੱਥੇ ਬਹਿ ਜਾ, ਚੱਲ। ਹਾਂ, ਐ ਚਲਾਉਂਦੀ ਬਾਈ ਸਾਡੀ ਗੁੜੀਆ। ਓਹੋ, ਟਰਾਲੀ ਨਿਕਲ ਗਈ। ਕਰਨ ਇਹਦੀ ਸਵਾਰ ਕੇ ਪੈਂਦੀ ਕਰਦੇ, ਟਰਾਲੀ ਥੱਲੇ ਤੱਕ ਨਹੀਂ ਪੈ।
ਆਂਦੀ ਹੈ, ਪਾਤੀ ਨਾ ਆਪਣੇ ਆਪ।
ਅੱਛਾ, ਉੱਧਰ ਲੈ ਜਾਓ ਹੁਣ, ਉੱਧਰ ਖੇਲੂਗੇ ਹਨਾ? ਬਾੜੇ 'ਚ ਮਿੱਟੀ ਭਰ ਕੇ ਖੇਲੂਗੀ। ਹਾਂ, ਫੇਰ ਕੱਖ ਵੀ ਲਿਆਏ ਕਰੂੰਗੀ।
ਕਿਆ ਹੋ ਗਿਆ?
ਅਜੇ ਰਾਤ ਆਈ ਹੈ ਨਾ ਜੀ, ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਅਗਲੇ ਵਲੋਗ 'ਚ। ਮਿੱਟੀ ਪਾ ਕੇ ਖੇਲੂਗਾ ਮੇਰਾ ਪੁੱਤ। ਹਾਂ, ਉਹ ਉਲਟ ਗਿਆ। ਅੱਛਾ, ਐਂ ਦੱਸ ਪੁੱਤ, ਨਵਾਂ ਟਰੈਕਟਰ ਕਿੱਥੇ ਤੇਰਾ? ਜਿਹੜਾ ਵੱਡਾ ਹੈ, ਜਿਹੜਾ ਪਾਪਾ ਚਲਾਉਂਦਾ, ਉਹ ਕਿੱਥੇ ਹੈ ਟਰੈਕਟਰ?
ਕਿੱਥੇ ਤੇਰਾ ਟਰੈਕਟਰ ਬੜਾ?
ਮੰਨੂ ਦੇ ਰਹੀ ਦਵਾਈ, ਦੱਸ ਮਨਜੀਤ ਵੀ ਐਨ ਹੈ। ਜੋ ਹੈ, ਜੋ ਹੈ।
ਕਿੱਧਰ?
ਜਿਹੜਾ ਨਵਾਂ ਟਰੈਕਟਰ ਵੱਡਾ।
ਬੜਾ ਫਾਰਮ ਟਰੈਕ ਕਿੱਧਰ ਹੈ? ਦੂਰ।
ਘਰੇ। ਕਹਿ ਘਰੇ ਸਿਉਂਕ। ਕਿਆ ਸਿਉਂਕ ਪੜਛ?
ਕਿੱਥੇ ਖੜਿਆ?
ਕਹਿ ਚਿਊ।
ਲੈ ਫੜ ਦੋ।
ਪਿੰਡ ਖੜਿਆ, ਕਹਿ ਪਿੰਡ।
ਦਵਾਈ ਲੈ ਲਵਾਂ ਮੈਂ?
ਤੈਂ ਆਪਣੀ ਫਰੈਂਡ ਨੂੰ ਦੇਣਾ ਹੈ? ਆਪਣੀ ਸਹੇਲੀ ਨੂੰ ਦਊਂਗੀ ਇਹ ਤੂੰ। ਦਊਂਗੀ ਇਹਨੂੰ ਖੇਲਣੇ ਨੂੰ।
ਤੇਰੀ ਸਹੇਲੀ ਦਾ ਨਾਮ ਕਿਆ ਹੈ? ਕਿਆ ਕਹਿੰਦੇ ਹੋ?
ਤੇਰੇ ਨਾਲ ਖੇਲਦੀ ਹੁੰਦੀ ਤਾਂ ਕਿਆ ਨਾਮ ਹੈ?
ਕਿਆ ਨਾਮ ਹੈ?
ਦੀਦੀ।
ਹੈਂ?
ਦੀਦੀ।
ਕਿਆ ਨਾਮ ਹੈ?
ਦੀਦੀ।
ਦੀਦੀ ਹੈ, ਨਾਮ ਨਹੀਂ ਲੈਂਦੀ, ਦੀਦੀ ਕਹਿੰਦੀ ਹੈ। ਆਹਾ, ਮੇਰਾ ਪੁੱਤ ਬਾਈ ਸੋਹਣਾ ਏ। ਅੱਛਾ, ਸਕੂਲ ਵੀ ਜਾਣ ਲੱਗ ਗਿਆ ਜਾਣ? ਤੂੰ ਲੱਗ ਗਿਆ ਪੜ੍ਹਨ? ਕਿੰਨਵੀਂ ਕਲਾਸ ਵਿੱਚ ਹੋ ਗਿਆ?
ਕਹ ਨਰਸਰੀ ਚ।
ਹੈਂ? ਨਰਸਰੀ ਚ, ਠੀਕ ਹੈ।
ਆ ਜਾ ਲੈ ਕੇ ਚੱਲੀਏ। ਖੇਲਣਾ ਹੁਣ ਬਾੜੇ ਮਾ।
ਜਾ ਫਿਰ ਹੁਣ।
ਦੇਖ ਲਓ।
ਇੱਕ ਵਾਰੀ ਕਹਿ ਦੇ ਮਾਮੂ ਨੂੰ thank you, ਕਹਿ ਮਾਮੂ thank you ਕਹੀਂ।
ਕਹਿ ਦੇ, ਇੱਕ ਵਾਰ ਕਹਿ ਦੇ, ਇੱਕ ਵਾਰ ਕਹਿ ਦੇ thank you ਕਹਿ ਦੇ।
ਮੈਂ ਟਰੈਕਟਰ ਲੈ ਕੇ ਆਇਆ।
ਕਹਿਣੇ ਵਾਲੇ ਬੰਦੇ ਨਹੀਂ ਹੈਗੇ।
ਹਾਂ, ਭੇਤ ਨਹੀਂ ਪਿਆ। ਅੱਛਾ, ਭੱਜ ਲਿਆ, ਭੱਜ ਲਿਆ। ਉਹ ਮਾਮੀ ਬੁਲਾ ਰਹੀ, ਮਾਮੀ, ਮਾਮੀ ਬੁਲਾ ਰਹੀ ਹੈ।
ਮਾਮੀ ਬੁਲਾ ਰਹੀ, ਉਹ ਦੇਖ ਜਾਈ ਪੁੱਛੀ ਕਾ ਕਹਿੰਦੀ ਕਿ ਕਾ ਜੀ।
ਅੱਛਾ, ਮੈਨੂੰ ਤਾਂ ਕਹਿ ਦੇ ਕਿ ਮਾਮੀ thank you.
ਕਹੀਂ।
ਕਹੀਂ।
ਕਹਿ ਦੇ thank you.
ਕਹਿਣਾ ਹੈ ਮਾਮੂ ਨੂੰ ਕਹਿਣਾ ਨਾ। ਹਾਂ, ਮਾਮੂ ਨੂੰ ਵੀ ਨਹੀਂ ਕਹਿਣਾ ਬਾਈ। ਕਰਨ ਨੂੰ, ਕਰਨ ਨੂੰ ਕਹਿਣਾ। ਹਾਂ, ਕਰਨ ਨੂੰ ਕਹਿਣਾ ਬਾਈ, ਕਰਨ ਨੂੰ ਕਹਿਣਾ ਐ।
ਦੇਖੀ ਤੂੰ, ਉਰੀ ਟਪੂਸੀਆਂ ਮਾਰਨੀਆਂ ਨੇ ਕੱਲ੍ਹ ਨੂੰ।
ਉਹ ਤੇ ਭੱਜ ਲਈ, ਉਹ ਐ ਤੇ ਛਾਲਾਂ ਲੱਗੀ ਮਾਰਨ। ਭੱਜ ਲਈ, ਭੱਜ ਲਈ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਹੁਣ ਇਹਨੂੰ ਟਰੈਕਟਰ ਮਿਲ ਗਿਆ ਨਾ, ਖੁਸ਼ ਹੋ ਗਈ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਚੱਲਦਾ ਕੰਮ ਤੇ, ਦੁਕਾਨ ਤੇ ਜਾ ਕੇ ਆਣਾ ਜੀ। ਤੇ ਹੁਣ ਦੇਖੋ ਐਨ ਮੌਸਮ ਸਾਫ਼ ਹੈ ਨਾ, ਬਿਲਡਿੰਗਾਂ ਦੇਖੋ ਕਿੰਨੀਆਂ ਬਣ ਗਈਆਂ ਜੀ। ਹੈਗੀਆਂ 20-20 ਫਲੋਰ ਦੀਆਂ ਜੀ, 15-15, 20-20 ਫਲੋਰ ਦੀਆਂ ਜੀ। ਉਹ ਅੱਗੇ ਵੀ ਬਣ ਗਈਆਂ ਜੀ ਪਰਾਂ, ਉਹ ਵੀ ਬਣ ਗਈਆਂ ਜੀ ਪਿੱਛੇ, ਹਨਾ ਜੀ। ਬਿਲਕੁਲ, ਬਿਲਕੁਲ, ਬਿਲਕੁਲ ਜੀ। ਉਰੇ ਤਾਂ ਪੂਰੀ ਐਨ ਸਿਟੀ ਬਣ ਜਾਣੀ ਜੀ, ਤਕੜੀ ਐਨ। ਕੰਮ ਚੱਲ ਰਿਹਾ ਜੀ। ਤੇ ਕਣਕਾਂ ਵੇਖ ਲਓ ਜੀ। ਉਹ ਦੇਖੋ ਸਰੋਂ ਦੇ ਫੁੱਲ, ਸਰੋਂ ਦੇ ਫੁੱਲ ਮਨਜੀਤ। ਤੇ ਚੱਲ ਫਿਰ ਮਨਜੀਤ ਮੈਂ ਚੱਲਾਂ, ਹੈਨਾ? ਮਨਜੀਤ ਕਹਿੰਦੀ ਚਲੋ। ਮਨਜੀਤ ਉਹਨੇ ਵੀ ਜਾਣਾ ਅੱਜ ਕਿਤੇ, ਹੈਂ?
ਕਿਤੇ ਨਹੀਂ।
ਹਾਂ, ਜਾਣਾ ਨਹੀਂ ਅੱਜ, ਕੈਂਸਲ। ਥੱਕ ਹੋ ਗਿਆ ਬਾਈ, ਮਨਜੀਤ ਨੇ ਕੰਮ ਬਹੁਤ ਕਰਿਆ, ਕੱਪੜੇ ਕੁੱਪੜਿਆਂ ਦਾ ਨਿਬੇੜ ਤਿਆ ਕੰਮ। ਤੇ ਹੁਣ ਮੈਂ ਮਨਜੀਤ ਚੱਲਦਾ, ਕਿਉਂਕਿ ਮੈਂ ਜਾ ਕੇ ਦੁਕਾਨ ਦੇਖਾਂ, ਦੁਕਾਨ ਵੀ ਖੁੱਲ੍ਹੀ ਹੈ, ਤੇ ਕੋਈ ਟਰੈਕਟਰ ਵਾਲਾ ਆ ਗਿਆ ਫਿਰ ਕੰਮ ਕਰੇ। ਤੇ ਇੱਕ ਜਾ ਕੇ ਆਉਣਾ ਫਾਰਮ ਤੇ ਘੋੜਿਆਂ ਵਾਲੇ ਤੇ ਫੇਰ।
ਮਾਮਾ ਨੇ ਹੈਗਾ, ਤੁਸੀਂ ਰੋਜ਼ ਘੋੜਿਆਂ ਮੈਂ ਹੀ ਗਏ ਵੇ ਹੁੰਦੇ।
ਨਾ, ਉਹਦੇ ਦੋ ਟਰੈਕਟਰਾਂ ਇੱਕ ਕਰਕੇ ਦੇ ਆਏ, ਫਿਰ ਕੱਲ੍ਹ ਅਲਟਰਨੇਟਰ ਦਾ ਕਰਕੇ ਲਾ ਕੇ ਆਏ ਇਲੈਕਟ੍ਰੀਸ਼ਨ ਦੇ, ਪੈਸੇ ਲੈ ਕੇ ਆਣਾ ਅੱਜ ਤਾਂ, ਪੈਸਿਆਂ ਨੂੰ ਅੱਜ ਬੁਲਾਏ ਵੇ ਬਾਬੂ ਨੇ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਬਲੌਗ ਤਾਂ 15-20 ਮਿੰਟ ਦਾ ਹੀ ਹੈ, ਪਰ ਤੁਹਾਡੇ ਨਾਲ ਗੱਲਾਂ ਬਾਤਾਂ ਜ਼ਰੂਰ ਕਰ ਲਈਆਂ। ਤੇ ਹੁਣ ਜੇ ਬਲੌਗ ਵਧੀਆ ਲੱਗਿਆ ਜੀ, ਫੁੱਲ ਵਾਚ ਕਰ ਲਿਆ ਜਿਹੜੇ ਜਿਹੜੇ ਮੇਰੇ ਭੈਣ ਭਰਾਵਾਂ ਨੇ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਲਾਈਕ ਸ਼ੇਅਰ ਵੀ ਕਰ ਦਿਓ। ਹੈਂ?
ਸਾਗ।
ਹਾਂ, ਸਾਗ ਵੀ ਹੋਊਗਾ, ਪਰ ਉਹ ਹੁਣ ਫੁੱਲ ਆ ਗਿਆ, ਪੱਕ ਗਿਆ ਇਹ ਤਾਂ।
ਗੰਦਲਾਂ ਤਾਂ ਹੋਣੀਆਂ ਹੀ ਆ।
ਵਿੱਚ ਵਿੱਚ ਹੋ ਸਕਦੀਆਂ। ਐ ਤਾਂ ਇੱਧਰ ਜਿਹਨੂੰ ਵੀ ਬਰਸੀਨ ਲੱਗਦੀ ਹੈ, ਮੈਨੂੰ ਕੋਠੇ ਲੱਗ ਨੂੰ ਇਹ ਬਰਸੀਨ ਹੈ, ਇਹਦੇ 'ਚ ਸਾਗ ਹੈ।
ਤਾਂ ਹੁਣ ਬਣਾ ਨਹੀਂ ਸਕਦੇ ਹੈਗੇ।
ਕਿਉਂ? ਕਿਆ ਚੱਕਰ?
ਪਾਠ ਤੇ ਬਾਅਦ ਬਣੂਗਾ ਹੁਣ ਤਾਂ।
ਹਾਂ, ਇਹ ਤਾਂ ਹੈ।
ਜੇ ਹੁਣ ਬਣਾ ਲਿਆ, ਉਹ ਕਿਆ ਫਾਇਦਾ ਹੋਇਆ? ਕੱਲ੍ਹ ਤਾਂ ਬਣਨਾ ਹੀ, ਕੱਲ੍ਹ ਤਾਂ ਆਰੰਭ ਹੈ।
ਅਖੰਡ ਪਾਠ ਸਾਹਿਬ ਆਰੰਭ ਹੈ ਕੱਲ੍ਹ ਨੂੰ, ਤੇ ਕੱਲ੍ਹ ਤੋਂ ਬਾਅਦ ਪਰਸੋਂ, ਦੋ ਰੋਜ਼ ਬਾਅਦ ਸ੍ਰੀ ਅਖੰਡ ਸਾਹਿਬ ਦਾ ਭੋਗ।
ਸੋਮਵਾਰ ਨੂੰ ਬਣਾ ਸਕਦੇ ਹਾਂ।
ਹਾਂ, ਤੇ ਚਲੋ ਠੀਕ ਹੈ ਜੀ। ਤੇ ਬਲੌਗ ਹੁਣ ਕਿੱਦਾਂ ਲੱਗਿਆ, ਲਾਈਕ ਸ਼ੇਅਰ ਕਮੈਂਟ ਹੁਣ ਤੁਸੀਂ ਕਰ ਦਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜਾ ਮੈਂ 2 ਕੁ ਮਿੰਟ ਦਾ ਤੁਹਾਨੂੰ ਪਾਣਾ ਏ, ਵੀ ਭੇਡੂ ਆਏ ਵੇ ਤੇ ਭੇਡਾਂ ਕਿੰਨੀਆਂ ਆਈ ਵੀ ਤੀਆਂ, ਵੀ ਉਹਨਾਂ ਦੇ ਬਾਰੇ ਦੇਖ ਕੇ ਮਨ ਹੋਇਆ ਜੀ ਥੋੜ੍ਹਾ ਵੀ ਬਚਪਨ ਯਾਦ ਆਇਆ। ਕੀ ਕਿਹਨੂੰ ਯਾਦ ਆਇਆ ਇੱਦਾਂ ਦੇਖ ਕੇ? ਕਿਉਂਕਿ ਸਾਡੇ ਆਮ ਪਿੰਡਾਂ 'ਚ, ਹਰ ਇੱਕ ਪਿੰਡਾਂ 'ਚ, ਆਮ ਪਿੰਡਾਂ 'ਚ ਆਉਂਦੇ ਰਹਿੰਦੇ ਆ ਜੀ ਇਹ ਦਿਨਾਂ 'ਚ, ਸਰਦੀਆਂ 'ਚ।
ਸਾਡੇ ਉੱਥੇ ਨਾ ਕਈ ਸਪੈਸ਼ਲ ਇਹਨਾਂ ਨੂੰ ਖੇਤਾਂ ਵਿੱਚ ਬਿਠਾਉਂਦੇ ਹੁੰਦੇ ਨੇ।
ਇਹ ਰੇਹ ਪੈ ਜਾਵੇ। ਹਾਂ, ਠੀਕ। ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ ਫੁੱਲ ਵਾਚ ਕਰਨ ਲਈ। ਦੋ ਦੋ ਦਿਨ ਰਹੇ ਕਰਦੀ ਤੀਆਂ ਜੀ। ਇਹ ਇੱਜੜ ਕਹਿੰਦੇ ਤੇ ਜੀ ਇਹਨੂੰ ਵੀ ਇੱਜੜ ਲੈ ਕੇ ਆਉਂਦੇ ਇਹ, ਫਿਰ ਦੋ ਦੋ ਦਿਨ ਰਹਿੰਦੇ ਤੇ ਜਿਕਣਾ ਕਿਤੇ ਸ਼ਾਮ ਕੱਟਣੀ ਪਿੰਡ 'ਚ। ਮਤਲਬ ਇੱਕ ਗਧਾ ਵੀ ਹੁੰਦਾ ਤਾ ਪਿੱਛੇ। ਇਹਦੇ ਤੇ ਇਹਨਾਂ ਦਾ ਸਾਰਾ ਸਮਾਨ ਹੈ ਜਿਹੜਾ ਸ਼ਾਮ ਨੂੰ ਇਹਨਾਂ ਕਿਤੇ ਰਾਤ ਕੱਟਣੀ, ਉਹਦੇ 'ਚ ਬਿਸਤਰੇ ਬੁਸਤਰੇ ਸਾਰਾ ਸਮਾਨ। ਹੈ ਜੀ। ਵੇਖ ਲਓ ਜੀ। ਬੱਚੇ, ਬੱਕਰੀਆਂ, ਭੇਡੂ, ਭੇਡੂ ਕਹਿੰਦੇ ਇਹਨਾਂ ਨੂੰ, ਭੇਡੂ। ਇਹ ਛੋਟੇ ਛੋਟੇ ਬੱਚੇ ਵੀ ਆ ਗਏ। ਅਸੀਂ ਇੱਕ ਬਹੁਤ ਕਰੇ ਕਰਦੇ ਕਹਿੰਦੇ ਇਹਨਾਂ ਦੀ ਕਣਾਇਆ ਆਂਦੀ ਦੀ ਪਿੰਡਾਂ 'ਚ, ਇਹਨਾਂ ਦੀ ਉਹ ਤੋੜ ਲੈਣੀ ਅਸੀਂ ਉੱਨ, ਉੱਨ ਤੋੜ ਕੇ ਦੱਬ ਦੇਣੀ ਵੀ ਉਹਦੇ ਪੈਸੇ ਬਣ ਜਾਣੇ। ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕੀ ਕਿਹਨੂੰ ਆਪਣੀ ਯਾਦ ਆ ਗਈ ਪਿੰਡਾਂ ਦੀ, ਇਹਨਾਂ ਨੂੰ ਵੇਖ ਕੇ। ਪਿੰਡਾਂ 'ਚ ਆਉਂਦੇ ਹੁੰਦੇ ਤੇ ਇਹ ਇੱਜੜ ਲੈ ਕੇ ਸ਼ਾਮ ਨੂੰ ਰਾਤ ਕੱਟਣੀ ਕਿਸੇ ਪਿੰਡ ਦੇ ਨਾਲ ਕੋਈ ਖੁੱਲ੍ਹੀ ਜਗ੍ਹਾ ਤੇ ਨਾ ਰਾਤ ਕੱਟਣੀ ਤੇ ਸਵੇਰੇ ਦੂਏ ਦਿਨ ਜਾਣਾ ਫਿਰ। ਆਂਦੇ ਸਿਆਲਿਆਂ 'ਚ ਹੈ ਜੀ ਇਹ ਪਿੰਡਾਂ ਕਨੀ ਨੂੰ। ਲਓ ਜੀ, ਅੱਜ ਦਾ ਮੌਸਮ ਵੇਖੋ, ਤਰੀਕ ਹੈ ਜੀ ਅੱਜ 22। ਤੇ ਮੈਨੂੰ ਮੇਰੇ ਬਚਪਨ ਦੀ ਯਾਦ ਆ ਗਈ ਭੇਡਾਂ ਦੇਖ ਕੇ ਇੱਕਣਾ ਲੰਘਦੀਆਂ। ਤੇ ਸਾਡੇ ਜਿਹੜੇ ਇਹ ਘਰ ਹੈ, ਇਹਨਾਂ ਦੇ ਪਿੱਛਾਂ ਖੁੱਲ੍ਹੀ ਜਗ੍ਹਾ ਹੁੰਦੀ ਤੇ ਉੱਥੇ ਇੱਦਾਂ ਹੀ ਹੁੰਦਾ ਤਾ ਹੈ ਜੀ। ਤੇ ਐਨ ਧੁੱਪ ਚੜ੍ਹ ਰਹੀ ਹੈ 3-4 ਦਿਨ ਤੋਂ। ਤੇ ਬਾਕੀ ਅੱਗੇ ਦੱਸਿਆ ਵਾ ਜੀ, ਕਹਿੰਦੇ ਤੇ 24-25 ਦਾ ਖੈਰ ਸ਼ਾਇਦ ਦੋ ਕੁ ਦਿਨ ਅੱਗੇ ਮੀਂਹ ਵੀ ਦੱਸਿਆ ਵਾ, ਹਵਾ ਹਨੇਰੀ 100% ਮੀਂਹ ਦੱਸਿਆ ਵਾ। ਪਰ ਜਿਹੜੇ ਹਿਸਾਬ ਗੈਲ ਜੀ ਧੁੱਪ ਚੜ੍ਹ ਰਹੀ ਹੈ, 2-3 ਦਿਨ ਤੇ ਐਨ ਨਿਖਰਿਆ ਵਾ ਮੌਸਮ ਸਾਫ਼ ਸੁਥਰਾ ਐਨ, ਤਾਂ ਹੋ ਵੀ ਸਕਦਾ ਹੈ, ਬੱਦਲ ਨਿਕਲ ਸਕਦਾ ਜੀ। ਤੇ ਬਾਕੀ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਸੀਂ ਇਹ ਭੇਡਾਂ ਦਾ ਇੱਜੜ ਵੇਖ ਕੇ ਕੀ ਕਿਹਨੂੰ ਯਾਦ ਆ ਗਈ, ਕੀ ਕਿਹਦੇ ਪਿੰਡਾਂ 'ਚ ਇੱਦਾਂ ਆਉਂਦੇ ਤੇ ਭੇਡਾਂ ਲੈ ਕੇ ਤੇ ਰਾਤ ਸ਼ਾਮ ਨੂੰ ਰਾਤਾਂ ਕੱਟਦੇ ਤੇ ਜੀ ਇਹ ਬਾਹਰ ਹੀ ਕਿਸੇ ਖੁੱਲ੍ਹੀ ਜਗ੍ਹਾ 'ਚ ਪਿੰਡ ਦੇ ਨਾਲ ਨਾ, ਉੱਥੇ ਸਾਰੀਆਂ ਭੇਡਾਂ ਇਕੱਠੀਆਂ ਕਰਕੇ ਉੱਥੇ ਆਪਣਾ ਇਹਨਾਂ ਨੇ ਸਮਾਨ ਕੱਢਣਾ, ਰੋਟੀ ਪਾਣੀ ਖਾ ਪੀ ਕੇ ਪੈ ਜਾਣਾ।